ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਹੋਰ ਸੁਣਾਓ, ਕਿੱਦਾਂ, ਠੀਕ ਆ ਸਾਰੇ? ਤੇ ਕੱਲ੍ਹ ਆਪਣਾ ਸੀਗਾ ਕੰਪੀਟੀਸ਼ਨ ਤੇ ਤੁਸੀਂ ਦੇਖ ਸਕਦੇ ਆ ਕਿੱਦਾਂ ਛੋਟੇ ਛੋਟੇ ਬੱਚਿਆਂ ਨੇ ਕੈਂਪ ਲਾਇਆ ਸੀ ਤੇ ਕੱਲ੍ਹ ਕੈਂਪ ਤੁਸੀਂ ਦੇਖ ਲਿਆ ਕਿੱਦਾਂ ਰੰਗ ਲਿਆਇਆ ਉਹਨਾਂ ਦੀ ਮਿਹਨਤ, ਜਿਹੜੇ ਬੱਚਿਆਂ ਨੇ ਬਹੁਤ ਵਧੀਆ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਮਿਹਨਤ ਲਾਈ ਕੈਂਪ 'ਚ ਤੇ ਪੁਜ਼ੀਸ਼ਨਾਂ ਵੀ ਲਈਆਂ ਉਹਨਾਂ ਨੇ। ਤੇ ਅੱਜ ਵੀ ਆਏ ਪੂਰੇ ਉਤਸ਼ਾਹ ਨਾਲ ਜਦੋਂ ਉਹਨਾਂ ਨੂੰ ਪ੍ਰਾਈਜ਼ ਮਿਲੇ ਆ, ਤੇ ਅੱਜ ਪੂਰੇ ਉਤਸ਼ਾਹ ਨਾਲ ਆਏ ਆ ਮੁੰਡੇ। ਤੇ ਤੁਹਾਨੂੰ ਦਿਖਾਉਣੇ ਆ ਅੱਗੇ ਵਲੌਗ 'ਚ। ਅੱਜ ਫੇਰ ਚੱਲਦੀ ਆ ਕਬੱਡੀ ਦੀ ਮਿਹਨਤ ਚੱਲਣ ਡਈ, ਗਰਾਊਂਡ ਲੱਗਣ ਡਈ ਆ ਜੀ ਗਰਾਊਂਡ। ਭਾਜੀ ਗੁੱਡ ਮਾਰਨਿੰਗ ਜੀ।
Good morning.
ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਹਾਂਜੀ, ਹਾਂਜੀ, ਸਭ।
ਵਧੀਆ ਚੱਲੀ ਜਾਂਦਾ?
ਮੈਂ ਕਿਹਾ ਬਹੁਤ।
ਅੱਜ ਆਏ ਮੁੰਡੇ ਹੈਂ ਫੇਰ?
ਵਧੀਆ, ਅੱਜ ਵੱਧ ਗਏ ਮੁੰਡੇ।
ਹਾਂਜੀ, ਕੱਲ੍ਹ ਕੰਪੀਟੀਸ਼ਨ ਕਰਾਉਣ ਨਾਲ ਪੈਂਦਾ ਫਰਕ।
ਹਾਂਜੀ, ਇੱਕ ਕਿੱਟਾਂ ਮਿਲ ਗਿਆ, ਇੱਕ ਬਦਾਮ ਮਿਲੇ ਨਾ, ਏਦਾਂ ਕਰਕੇ।
ਵਧਣਗੇ, ਵਧਣਗੇ ਅੱਗੇ, ਇਹਨਾਂ ਨੂੰ ਆਪਾਂ ਹੋਰ ਵਧੀਆ ਕਰਨਾ ਅਗਲੀ ਵਾਰ ਨੂੰ।
ਆਪਾਂ ਰੱਖਦਾ ਜਿਹੜਾ ਮਹੀਨਾ ਪੂਰਾ ਮਿਹਨਤ ਠੋਕ ਲਓ।
ਆਪਾਂ ਇਦੋਂ ਵੀ ਵਧੀਆ ਕਰਾਉਣਾ ਇਹਨਾਂ ਨੂੰ, ਹੋਰ ਵਧੀਆ ਦੇਣਾ।
ਹਾਂਜੀ, ਹਾਂਜੀ, ਅੱਜ ਤੋਂ ਦੁਬਾਰਾ ਹਾਜ਼ਰੀ ਲੱਗੂਗੀ ਸਾਰੀ।
ਹਾਂਜੀ, ਹਾਂਜੀ, ਅੱਜ ਤੋਂ ਫੇਰ ਸ਼ੁਰੂ ਆ ਕੰਮ।
ਅਮਨ ਭਾਜੀ।
ਹਾਂਜੀ।
ਅੱਜ ਜੂਪਾ ਨਹੀਂ ਆਇਆ।
ਕੋਈ ਨਾ, ਜਿਹੜਾ ਨਹੀਂ ਆਇਆ ਕੋਈ ਨਾ, ਨਾ ਉਹ ਤੂੰ ਹੋਣਾ ਪੱਕਾ। ਹੋਰ ਸਹਿਜ ਭਾਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕਿੱਦਾਂ ਫੇਰ ਗੁਰੀ, ਕਿੱਦਾਂ, ਠੀਕ ਆ ਅੱਜ? ਓਕੇ ਰਿਪੋਰਟ ਅੱਜ?
ਹਾਂਜੀ।
ਆਹ ਵੇਖ ਲਓ, ਆਹ ਮੁੰਡੇ ਕਹਿੰਦੇ ਆ ਨਾ ਜਿਨ੍ਹਾਂ ਨੇ ਬਦਾਮ ਜਿੱਤੇ ਆ, ਅੱਜ ਵੀ ਆਏ ਇੱਕ ਜੋਤਾ, ਸਹਿਜ, ਗੁਰੀ ਤੇ ਆਹ ਵੀ ਮੁੰਡੇ ਦੀ ਪੁਜ਼ੀਸ਼ਨ ਆਈ ਸੀ। ਸਹਿਜ, ਕਿੱਦਾਂ ਲੱਗਾ ਬਦਾਮ ਜਿੱਤ ਕੇ ਫੇਰ?
ਵਧੀਆ, ਵਧੀਆ ਭਾਜੀ।
ਕੀ ਕਹਿੰਦੇ ਘਰ ਦੇ?
ਘਰ ਦੇ ਕਹਿੰਦੇ ਬਹੁਤ ਵਧੀਆ।
ਹਾਂ, ਘਰ ਦੇ ਕੀ ਕਹਿੰਦੇ, ਛੁੱਟੀ ਕਰਨੀ ਕਿ ਨਹੀਂ ਹੁਣ?
ਨਹੀਂ।
ਹਾਂ, ਕੀ ਕਹਿੰਦਾ ਪਾਪਾ ਫੇਰ?
ਪਾਪਾ ਕਹਿੰਦਾ ਵਧੀਆ, ਹੁਣ ਛੁੱਟੀ ਨਹੀਂ ਕਰਨੀ।
ਹਾਂ, ਸ਼ਾਬਾਸ਼ ਦਿੱਤੀ ਪਾਪੇ ਨੇ ਕਿ ਨਹੀਂ?
ਦਿੱਤੀ ਆ।
ਕਿੰਨੀ ਕੁ?
ਵਾਧੂ।
ਬਦਾਮ ਕਿੰਨੇ ਖਾ ਕੇ ਆਇਆ ਅੱਜ?
ਤਿੰਨ।
ਤਿੰਨ ਬਦਾਮ? ਤੇਰਾ ਬਣਦਾ ਕੀ ਇਹ ਤਿੰਨਾਂ ਬਦਾਮਾਂ ਨਾਲ? ਢਿੱਡ ਵੇਖ ਨਾ ਤੇਰਾ ਕਿੱਡਾ ਵਾ।
ਬਹੁਤ ਵਾ।
ਹੈਂ?
ਬਹੁਤ ਵਾ।
10 ਬਦਾਮ ਭਿਆ ਕਰ।
10 ਬਦਾਮ?
ਹਾਂ, ਠੀਕ ਆ। 10 10 ਬਦਾਮ ਭੇ ਕੇ ਰੱਖ ਲਿਆ ਕਰੋ, ਠੀਕ ਆ? ਹਾਂ, ਗੁਰੀ ਕਿੱਦਾਂ ਫੇਰ, ਘਰ ਦੇ ਕੀ ਕਹਿੰਦੇ?
ਬਹੁਤ ਵਧੀਆ ਭਾਈ।
ਹਾਂ, ਫਸਟ ਆਇਆ ਸੀਗਾ ਮੁੰਡਾ ਤੇ ਬਹੁਤ ਵਧੀਆ। ਕੱਲ੍ਹ ਹੈਗਾ ਵੀ ਇਦਾਂ ਹੀ ਸੀਗਾ ਵਿਚਾਰਾ। ਤੇ ਆਪਾਂ ਕੋਈ ਨਾ ਹੁਣ ਗਾਂਹ ਤੁਹਾਨੂੰ ਵਧੀਆ ਡਾਈਟ ਦੇਣੀ ਆ ਤੇ ਡੇਲੀ ਆਉਂਗੇ, ਠੀਕ ਆ? ਸੁਣ ਲਓ ਸਾਰੇ।
ਆਪਾਂ ਇੱਕ ਵਾਰੀ ਤੇ ਬਿਠਾ ਕੇ ਬੋਲਾਂ।
ਹਾਂਜੀ, ਆਹ ਵੇ, ਆਹ ਮੁੰਡੇ ਆ ਵੇ ਡੇਲੀ ਆ ਆਪਣਾ ਬੁਗਲਾ, ਬਹੁਤ ਵਧੀਆ ਮਿਹਨਤ ਕਰਦੇ ਆ ਮੁੰਡੇ। ਇੱਧਰ ਆਪਣੇ ਵੱਡੇ ਮੁੰਡੇ ਲੱਗੇ ਆ, ਬਿੱਲਾ, ਲਾਲਾ, ਕਾਸ਼, ਬਹੁਤ ਵਧੀਆ ਮਿਹਨਤ ਕਰਦੇ, ਡੇਲੀ ਆਉਣ ਵਾਲੇ ਬੰਦੇ ਆ। ਲਾਲਾ ਤਾਂ ਛਾਇਆ ਪਿਆ ਵਾ ਕਹਿੰਦੇ ਨਾਲ ਦੀ ਗਰਾਊਂਡ 'ਚ। ਆਹ ਮੁੰਡੇ ਆਪਣੇ ਹੈਗੇ 65 ਕਿਲੋ ਵਾਲੇ, ਸਹੀ ਹੈ ਜੀ। ਤੇ ਆਹ ਮੁੰਡੇ ਹੈਗੇ ਆਪਣੇ ਓਪਨ ਵਾਲੇ। ਬਾਬਾ ਕਿਰਪਾ ਰੱਖੇ ਇਹਨਾਂ ਦੇ ਵਧੀਆ ਵਧੀਆ, ਹਨਾ। ਸਾਰੇ ਜਿੰਨੇ ਆਪਣੇ ਮੁੰਡੇ ਖੇਡਣ ਆਉਂਦੇ, ਸਾਰੇ ਨਸ਼ੇ ਪੱਤੇ ਤੋਂ ਪਰਹੇਜ਼ ਰੱਖੇ, ਬਾਬਾ ਕਿਰਪਾ ਕਰੇ ਤੇ ਵਧੀਆ ਅੱਗੇ ਨਿਕਲਣ, ਹਨਾ, ਸਟਾਰ ਬਣਨ ਮੁੰਡੇ। ਮਿਹਨਤ ਤੇ ਪੂਰੀ ਕਰਦੇ, ਹੁਣ ਕਿਰਪਾ ਮਹਾਰਾਜ ਕਰੇ ਇਹਨਾਂ ਤੇ।
ਚਲੋ ਚਲੋ, ਬੱਲੇ ਤੇਰੇ। ਅੱਜ ਕਹਿੰਦੇ ਕੱਲ੍ਹ ਦੀ ਜਦੋਂ ਦੀ ਕਿੱਟ ਮਿਲੀ ਹੈ ਨਾ, ਤੇ ਇਹ ਜੱਫੇ ਹੀ ਲਾਈ ਜਾਂਦਾ ਵਾ।
ਓਏ ਸਾਲੇ ਖੇਡਦੇ
ਅੱਡੇ ਤੇ ਘੇਰੀ ਜਾਂਦਾ ਬੰਦੇ ਭਰਾਵਾ, ਮੋਟਰਸਾਈਕਲਾਂ ਨੂੰ ਫੜ ਫੜ ਜੱਫੇ ਲਾਈ ਜਾਂਦਾ। ਕੱਲ੍ਹ ਦਾ ਇਹਨੂੰ ਕਿੱਟ ਮਿਲੀ ਆ। ਵੇਖ ਲਾ, ਖੁਸ਼ ਬਹੁਤ ਆ, ਵੇਖ ਲਾ। ਅੱਜ ਵੇਖ ਲਾ, ਗੋਡੇ ਗੁੱਡੇ ਹੋ ਗਏ ਆ ਸਹੀ।
ਲੋਹੀਆਂ ਵਾਲੀ ਲੈਦ ਆਈ ਨਹੀਂ, ਲੋਹੀਆਂ।
ਲੋਹੀਆਂ ਵਾਲਿਆਂ ਨੇ ਕੀ ਆਉਣਾ ਯਾਰ।
ਵੇਖੀਂ ਡਾਂਗ ਕਿੱਦਾਂ ਫਿਰਦੀ।
ਡਾਂਗ ਲਾਲਾ ਕਹਿੰਦਾ ਜਿਹੜੇ ਕਿੱਟਾਂ ਵਾਧੂ ਲੈ ਕੇ ਮੈਂ ਜਾਣਾ ਅੱਜ ਘਰੇ ਉਹਨਾਂ ਦੇ।
ਮੈਂ ਚੱਲ ਜਾਣਾ ਵਾ, ਦੇਖੀਂ।
ਲੈ ਕੇ ਆਉਣੀਆਂ ਕਹਿੰਦਾ ਘਰੋਂ ਕਿੱਟਾਂ।
ਮੈਂ ਜਾ ਪਹੁੰਚਣਾ ਤੇ ਆਣ ਕੇ ਨਿਆਣਿਆਂ ਨੂੰ ਦੇਣੀ।
ਨਾ ਕਿੱਟਾਂ ਤੇ ਸਿਲੰਡਰ ਚੱਕ ਲਈਂ।
ਆਹ, ਸਿਲੰਡਰ ਲੈ ਆਈਂ ਲਾਲੇ, ਸਿਲੰਡਰ ਚੱਕ ਲਿਆਈਂ।
ਮਹੀਨਾ ਭਰ ਚਲਾਉਂਗਾ ਤੇ ਸਬਜ਼ੀ ਸੁਬਜ਼ੀ ਤੇ ਬਣਾਉਂਗਾ।
ਆਹੋ। ਚੱਲ ਚੱਲ, ਸ਼ਾਬਾਸ਼। ਚਲੋ ਚਲੋ ਚਲੋ। ਚੱਲ ਚੱਲ ਚੱਲ, ਹੋ ਉੱਤੇ ਉੱਤੇ ਚੜ੍ਹ, ਉੱਤੇ ਚੜ੍ਹ, ਲੱਕ ਫੜ, ਲੱਕ ਫੜ, ਨਾਲ ਹੀ ਰਹਿਣਾ। ਓ ਵੈਰੀ ਗੁੱਡ, ਸ਼ਾਬਾਸ਼। ਇਹ ਵੀ ਉੱਠਦਾ ਗੱਭਰੂ ਆ, ਰੋਜ਼ ਆਇਆ ਕਰ। ਸਹੀ ਆ, ਡੇਲੀ ਆਉਂਦਾ। ਹੁਣ ਵੇਖ ਲੈ, ਵਧੀਆ ਦਾਅ ਮਾਰਨ ਲੱਗ ਪਿਆ ਵਾ। ਹੁਣ ਤੋਂ ਖੇਡੂੰਗਾ ਨਾ, ਤਕੜਾ ਹੋਊਂਗਾ। ਜਦੋਂ ਬਣਦਾ ਹੁੰਦਾ ਦਾਅ ਲੱਗ ਜਾਇਆ ਕਰ, ਕੋਈ ਵੱਡਾ ਛੋਟਾ ਨਾ ਵੇਖਿਆ ਕਰ, ਕੋਈ ਚੱਕਰ ਨਹੀਂਗਾ। ਸ਼ਾਬਾਸ਼, ਸ਼ਾਬਾਸ਼। Very good, very good.
ਕਾਸ਼ ਕਾਹਲਾ ਨਾ ਪੈ, ਉਹਨੇ ਆਪੇ ਜਾਣਾ।
ਬਸ ਟਾਈਮ ਹੋ ਗਿਆ ਇਹਦਾ। ਰਹਿ ਗਏ ਤੇਰੇ 10 ਸਕਿੰਟ। ਲਾਲਾ ਕਹਿੰਦੇ ਸ਼ੈਤਾਨ ਜਾਫੀ ਆ, ਕਹਿੰਦੇ ਪਹਿਲਾਂ ਉਹਦਾ ਟਾਈਮ ਕਰਾਤਾ ਅੱਧਾ ਤੇ ਬਾਅਦ ਜੱਫਾ ਲਾਤਾ, ਬਾਹਲਾ ਸ਼ੈਤਾਨ ਜਾਫੀ ਆ। ਕੋਈ ਸਹਿਜ ਦੀ ਪੈ ਗਈ ਆ ਰੇਡ ਇੱਧਰ। ਲੱਗੋ ਇਹਨੂੰ, ਟੁੱਟ ਕੇ ਲੱਗੋ, ਜ਼ੋਰ ਕਰਾਓ ਇਹਦਾ। ਆਵੇ ਲੱਤਾਂ ਉਦਾਂ ਹੀ ਫੜਾਉਂਦੇ ਆ ਤੁਹਾਨੂੰ ਇਹ। ਚੱਲ ਚੱਲ, ਪ੍ਰੈਸ ਕੱਢ। ਓ ਵੈਰੀ ਗੁੱਡ, ਸ਼ਾਬਾਸ਼। ਚੱਲ ਫੇਰ ਇਦਾਂ ਹੀ ਦੂਜੀ ਪਾ ਲਗਾਤਾਰ ਹੀ। ਪਵਾ ਦਈਏ ਦੋ ਲਗਾਤਾਰ। ਹੁਣ ਫੇਰ ਤੂੰ ਪਾਉਣੀ ਆ। ਇਹਨੂੰ ਬੰਦਾ ਬਣਾਉਣੇ ਕੋਈ ਨਾ ਹੁਣ। ਭਾਜੀ, ਇਹਦੀ ਰੇਡ ਫੇਰ ਪਵਾ। ਪਿੱਛੇ ਨਾ ਜਾ, ਅੱਗੇ ਆ, ਅੱਗੇ।
ਮੇਰੀ ਆ।
ਇੱਧਰ ਅੱਗੇ ਆ, ਅੱਗੇ। ਭਾਜੀ ਨੇ ਕਿਹਾ ਅੱਗੇ ਆ, ਦੁਬਾਰਾ ਪਾਉਣੀ ਆ। ਨਹੀਂ ਨਹੀਂ, ਤੂੰ ਅੱਗੇ ਆ। ਭਾਜੀ, ਇਹਦੀਆਂ ਦੋ ਦੋ ਪਾਉਣੀਆਂ, ਬਾਕੀਆਂ ਦੀ ਇੱਕ ਇੱਕ ਪਾਉਣੀ ਆ।
ਓ ਗੱਫੀ ਵਾਲਾ ਨੂੰ।
ਗੱਫੀ? ਗੱਫੀ ਕੀ ਹੁੰਦਾ ਓਏ? ਜੱਫੀ ਪਾ ਲਾ ਕਹਿੰਦਾ।
ਓ ਬਸ।
ਚੱਲ ਚੱਲ।
ਚੱਲ ਜਾ।
ਸੁੱਕਾ ਨਾ ਜਾਵੇ, ਸੁੱਕਾ ਨਾ ਜਾਵੇ। ਕਹਿੰਦਾ ਮੈਂ ਡਬਲ ਪਾਉਣੀ ਆ ਅੱਜ, ਡਬਲ ਤੁਹਾਡੇ ਤੇ। ਸ਼ਾਬਾਸ਼ ਸਹਿਜ, ਸ਼ਾਬਾਸ਼।
ਡਬਲ ਜਾਣਿਆਂ ਨੇ ਵੀ ਲੱਗਣਾ ਵਾ।
ਲੱਗੋ, ਲੱਗੋ ਇਹਨੂੰ। ਓ ਵੈਰੀ, ਚੱਲ।
ਧਿਆਨ ਨਾਲ ਨੂਰ। ਨੂਰ ਕਿਤੇ ਉੱਤੇ ਜਾ ਕੇ ਹੋਰ ਨਾ
ਚੱਲ ਚੱਲ। ਭੱਜ ਭੱਜ, ਲੈ ਗਿਆ ਧੱਕ ਕੇ। ਧੱਕ ਧੱਕ। ਥੰਦਿਆਂ ਨੂੰ ਢੇਰੀਆਂ ਕਿੱਥੇ ਆ? ਚੱਲ।
ਆ ਦੇ ਹੱਥ ਕੱਢ ਦੇ ਗਾਂਹ।
ਬਸ ਲਾ ਦੇ ਹੱਥ।
ਹੱਥ ਆ ਦੇ, ਆ ਦੇ ਖੱਬਾ ਕੱਢ।
ਵੈਰੀ ਗੁੱਡ, ਥਾਪੀ ਹੁਣ।
ਮੁੱਕ ਗਈਆਂ ਥਾਪੀਆਂ?
ਮੈਂ ਦੱਸਿਆ ਹੀ ਉੱਤੇ
ਐਕਸ਼ਨ ਕਿੱਦਾਂ ਕਰਦਾ ਹੁੰਦਾ ਜਿਹੜਾ ਕਰਦਾ ਹੁੰਦਾ ਐ?
ਪਿੱਛੇ ਹੋ ਜਾ ਘੇਰੀਆਂ ਤੋਂ।
ਜਿਹੜੀ ਤੂੰ ਕੋਈ ਕਬੱਡੀ ਪਾਉਣ ਜਾਂਦਾ ਹੁੰਦਾ, ਤੂੰ ਲੱਤ ਜੀ ਘਮਾਉਣੀ ਕਿਹਨੇ ਦੱਸਿਆ?
ਭਾਈ ਨੇ।
ਕਿਹੜੇ ਭਾਜੀ?
ਵੱਡੇ।
ਬਿੱਟੂ ਭਾਈ ਨੇ ਦੱਸਿਆ ਤੈਨੂੰ?
ਹਾਂਜੀ ਭਾਈ, ਸਾਰੇ ਦੱਸ ਭਾਈ ਨੇ।
ਦੱਸੇ ਤੈਨੂੰ ਦਾ ਫੜ ਨਹੀਂ ਹੋਣਾਗਾ, ਵਧੀਆ ਪਲੇਅਰ ਬਣਨਾ ਵਾ।
ਹਾਂਜੀ।
ਤੇ ਜੇ ਛੁੱਟੀ ਕੀਤੀ ਹੈ ਨਾ ਤਾਂ ਅਸੀਂ ਘਰੇ ਆ ਜਾਇਆ ਕਰਨਾ।
ਠੀਕ ਹੈ।
ਚਪਲ ਕਿਹੜੀ ਲੈ ਗਈ, ਕੈਂਚੀ ਕਿ ਦੂਜੀ?
ਕੈਂਚੀ।
ਨਹੀਂ, ਸੋਟੀ ਰੱਖਣੀ ਹੈ।
ਸੋਟੀ ਰੱਖਣੀ ਆ, ਡਾਂਗ ਫਿਰਿਆ ਕਰਨੀ ਹੁਣ ਤੁਹਾਡੇ। ਦੰਦ ਨਾ ਕੱਢ।
ਨਾਲੇ ਸਾਰੀਆਂ ਫਰਿੱਜ ਵੀ ਖਾਲੀ ਕਰਕੇ ਆਇਆ ਕਰਨੀ, ਸਾਰੇ ਮੁੰਡੇ ਲੈ ਜਾਇਆ ਕਰਨੇ।
ਠੀਕ ਆ।
ਜੋ ਖਾ ਪੀ ਕੇ ਆਇਆ ਕਰਨਾ।
ਤੁਹਾਡੇ ਖਾ ਪੀ ਆਇਆ ਕਰਨਾ ਘਰੇ, ਜੋ ਸਾਰਾ ਕੰਮ ਮੁਕਾਇਆ ਕਰਨਾ, ਜੋ ਰਾਤ ਦੀ ਸਬਜ਼ੀ ਬਣੀ ਹੈ ਨਾ।
ਦੁੱਧ, ਲੱਸੀ, ਜੋ ਵੀ ਹੋਇਆ ਤੇ।
ਹਾਂ।
ਲੈ ਗਿਆ ਉਹ ਰਹਿਣ ਦੇ। ਚੰਗੀਆਂ ਤਾੜੀਆਂ ਮਰਾਈਆਂ ਮੈਂ ਚੰਗੀਆਂ।
ਉਹ ਭਰਾਵਾ, ਤੇਰੇ ਹੀ ਸੁਪਨੇ ਆਉਂਦੇ ਰਹੇ ਮੈਨੂੰ ਸਾਰੀ ਰਾਤ।
ਕੱਲ ਟੂਰਨਾਮੈਂਟ ਵੇਖਣ ਦਾ, ਕੱਲ ਟੂਰਨਾਮੈਂਟ ਦਾ ਵਾਰ ਕਰਦੇ ਤਾਂ ਹੀ ਜਲਦੀ ਆ ਗਏ ਟੂਰਨਾਮੈਂਟ ਵੇਖ।
ਤੂੰ ਜਦੋਂ ਇੱਥੇ ਰਿੜਦਾ ਸੀ ਨਾ, ਇਦਾਂ ਦੇ ਰਹੇ ਗੋਲ ਗੋਲ ਰੋਲਰ ਫਿਰਿਆ। ਯਾਰ ਜ਼ੋਰ ਕੱਲ ਵੇਖਣਾ ਸੀ, ਤੇਰੇ ਜ਼ੋਰ ਦੇਖਣੇ ਸੀ ਤੇ ਰਾਤੀ ਤੇਰੇ ਜ਼ੋਰਾਂ ਨੇ ਸੌਣ ਨਹੀਂ ਦਿੱਤਾ, ਸਾਰੀ ਰਾਤ
ਹਾਂ, ਤੇ ਕੋਈ ਜ਼ੋਰ ਵੇਖਣਾ ਤੇ ਕਿ
ਸੁਪਨੇ 'ਚ ਹੀ ਆਉਂਦੇ।
ਤੇਰੇ ਸੁਪਨੇ ਆਉਂਦੇ ਰਹੇ ਮੈਨੂੰ।
ਤੇ ਕਿ ਫਿਰ ਮੈਂ
ਭਾਜੀ ਮੈਨੂੰ ਨਾ ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ?
ਸੁਪਨੇ ਨੇ ਨਹੀਂ ਤੁਹਾਨੂੰ
ਸਾਰੀ ਰਾਤ ਨਾ ਮੈਨੂੰ ਉਦਾਂ ਹੀ ਦਿਖਦਾ ਰਿਹਾ ਇੱਥੇ ਰਿੜਦਾ। ਮੈਂ ਸੋਚਿਆ ਵੀ ਸਵੇਰੇ ਜਾ ਕੇ ਆਪਾਂ ਨੂੰ ਗਰਾਊਂਡ ਵਾਹੁਣੀ ਪੈਣੀ ਹੈ, ਤਾਂ ਸਹਿਜ ਫਿਰਿਆ ਇੱਥੇ। ਕਹਿੰਦੇ ਨੇ ਤਾਂ ਰੋਲਰ ਫਿਰ
ਜਿੱਦਾਂ
ਤੇ ਕਿ ਭਾਜੀ ਮੈਂ ਤੇਰਾ ਤੇ ਕਿ ਭਾਜੀ ਕਿੰਨਾ ਮਾਣ ਤਾਣ ਕੀਤਾ, ਕਿੰਨੀਆਂ ਤਾੜੀਆਂ ਮਰਾਈਆਂ,
ਗਿਆ, ਇਹ ਸਾਡਾ ਸਹਿਜ ਫਿਰ ਗਿਆ ਇੱਥੇ।
ਇੰਨੀਆਂ ਮਾਨਤਾ ਮੇਰੀ
ਤੇ ਤੁਸੀਂ ਮੇਰਾ ਤੇ ਕੋਈ ਦਿਲ ਹੀ ਤੋੜਤਾ ਅੱਜ ਭਾਜੀ।
ਨਹੀਂ ਟੁੱਟਾ ਬੁੱਗੇ, ਦਿਲ ਨਹੀਂ ਟੁੱਟਾ ਤੇਰਾ, ਦਿਲ ਨਹੀਂ ਟੁੱਟ ਸਕਦਾ।
ਹਾਂ ਹਾਂ, ਤੇ ਕਿ ਭਾਜੀ ਕੱਲ ਤੋਂ ਫਿਰ ਹੁਣ ਟਾਈਮ ਤੇ ਤੇਰੇ ਤੇ ਹੀ ਆ ਤੇ ਕਿ ਭਾਜੀ ਮੇਰੀ ਨਿਗਾਹ।
ਤੇਰਾ ਦਿਲ ਤੋੜਦੇ ਆ ਸੋਹਣਿਆ। ਹੈ ਜਾਨ ਆ ਸਾਡੀ।
ਟਾਈਮ।
ਜ਼ਰੂਰ ਵੀਰੇ, ਉਹ ਤੈਨੂੰ ਦੱਸਿਆ ਨਾ, ਨੀਂਦ ਹੀ ਬਹੁਤ ਆ ਗਈ ਤੇ ਸੁਪਨਿਆਂ 'ਚ ਤੂੰ ਆਉਂਦਾ ਰਿਹਾ ਤੇ ਦੌੜਦਾ ਸੀ।
ਅੱਛਾ, ਕੱਲ ਨੀਂਦ ਨਹੀਂ ਆਈ।
ਕੱਲ ਤੈਨੂੰ ਦੇਖਣਾ ਸੀ ਨਾ ਵੀ ਸਹਿਜ ਨੇ
ਚਾਅ ਹੀ ਬੜਾ ਸੀ।
ਚਾਅ ਹੀ ਬੜਾ, ਚਾਅ ਹੀ ਬੜਾ।
ਭੱਜਣਾ ਕਿੱਦਾਂ ਇਹ ਹੈ। ਚਾਈ ਬਹੁਤ ਸੀ, ਬੁੱਗੇ ਨੇ ਦੌੜਨਾ ਹੈ।
ਭਾਈ ਦੱਸ ਭਾਈ ਕਿੰਨੇ ਬਦਾਮ?
ਕਿੰਨੇ ਖਾਧੇ ਅੱਜ ਬਦਾਮ?
ਤਿੰਨ।
ਸਰਫ ਐਡੀ ਸਿਹਤ ਪਤੰਦਰਾ, ਤਿੰਨ ਹੀ ਪੰਜ ਬਦਾਮ ਖਾ ਗਿਆ, ਭੇਂ ਕੇ ਖਾਣੇ ਆ ਰਾਤ ਨੂੰ ਭੇ ਦੇਣੇ ਆ।
ਹਾਂਜੀ
ਪੰਜ ਨਹੀਂ, 10 ਬਦਾਮ ਭਿਆ ਕਰ, ਪੰਜ ਘੋਟੀ ਦੇ ਪਏ ਤੇ ਪੰਜ ਆਪਦੇ।
ਆਹ ਪੰਜ ਪੰਜ ਖਾ ਕੇ ਛਿੱਲ ਕੇ ਉਹਦੀ ਛਿੱਲ ਲਾਹ ਕੇ ਨਾ ਫੇਰ ਖਾ ਕੇ ਆਉਣੇ ਆ। ਨਾਲ ਦੁੱਧ ਪੀ ਕੇ ਆਉਣਾ ਹੁੰਦਾ।
ਹਾਂਜੀ।
ਤੇ ਕਿ ਭਾਜੀ ਗੱਲਾਂ 'ਚ ਨਾ ਪਾ, ਕੱਲ੍ਹ ਨੂੰ ਟਾਈਮ 'ਚ ਆਉਣਾ ਵਾ। ਕਹਿ ਕਹਿ ਇੱਧਰ ਆ ਕੇ।
ਗੱਲਾਂ ਜਿਹਨੇ ਪਾਉਣਾ ਚੱਲ ਟਾਈਮ।
ਇਹਨੂੰ ਪੁੱਛੋ ਘਰਦਿਆਂ ਨੇ, ਪਾਪੇ ਨੇ ਕੀ ਕਿਹਾ?
ਓਏ ਪਾਪੇ ਨੇ ਕੀ ਕਿਹਾ ਸੀ?
ਪਾਪਾ ਕਹਿੰਦਾ ਬਹੁਤ ਵਧੀਆ।
ਪਾਪ
ਬਹੁਤ ਵਧੀਆ, ਪੂਰੇ ਸ਼ਾਬਾਸ਼ ਦਿੱਤੀ।
ਹਾਂਜੀ ਹਾਂਜੀ।
ਬਸ ਠੀਕ ਹੈ। ਕੱਲ ਤਾਂ ਕਹਿੰਦਾ ਹੁਣ ਰੈਸਟ ਕਰ ਅੱਜ ਹਨਾ, ਅੱਜ ਨਹੀਂ ਕੰਮ ਜਾਣਾ, ਖੂਹ ਤੇ ਨਹੀਂ ਜਾਣਾ।
ਨਹੀਂ ਨਹੀਂ, ਕਹਿੰਦਾ ਜਾ ਜਾ।
ਹਾਂ ਜਾ ਕੇ
ਇਹਨਾਂ ਨੂੰ ਮਾੜਾ ਜਿਹਾ ਡਬਲ ਟੱਚ ਹੋ ਗਿਆ। ਆ ਜਾ ਭੱਜਿਆ, ਆ ਜਾ ਵਾਪਸ।
ਇਹ ਕਿ ਗੋਰੀ
ਚੱਲ ਚੱਲ, ਤੇਰੀ ਆ।
ਮੇਰੀ ਨਹੀਂ ਗਈ।
ਲਾਲਾ ਕਹਿੰਦਾ ਚੱਲ, ਤੇਰੀ ਮੇਰੀ ਕੀ ਨੀ ਗੀ। ਚੱਲ ਭਾਜੀ ਚੱਲ, ਲਾਲੇ ਲੱਗੋ ਇਹਨੂੰ।
ਚੱਲ ਲੱਗੋ, ਜੇ ਨਾ ਲੱਗੇ ਨਾ
ਚਲੋ ਚਲੋ ਚਲੋ।
ਹੁਣ ਫੜ ਦੇ,
ਤਾਂ ਦੇਖੀ ਤੁਹਾਡੇ ਥੱਪੜ ਪੈਂਦੇ।
ਫੜ ਹੁਣ ਇਹਨੂੰ ਲਾ ਸਹਿਜ ਚ।
ਟੱਚ ਵੀ ਲਾਇਆ ਕਰ ਸਹਿਜ, ਤੇਰੀ ਲੱਤ ਨੂੰ ਆ ਗਏ, ਲੱਤ ਬਚਾ ਕੇ।
ਉਹ ਲੱਗ ਗਿਆ ਉਹਨੂੰ। ਹਾਂ, ਖਿੱਚ ਜਾ ਤਾਂ ਨੂੰ, ਚੱਕ ਲਾ ਤਾਂ ਲੱਤ।
ਸਹਿਜ ਉੱਤੇ ਭਾਰ ਪਾ ਦੇ, ਉੱਤੇ ਪਾ ਦੇ ਭਾਰ, ਮਾਰ ਪੰਪ, ਖੜਾ ਹੋ ਗਿਆ। ਹਾਂ, ਮਾਰ ਮਾਰ ਭਾਰ ਬਾਵਾ ਦਾ
ਜੇ ਹੁਣ ਨਾ ਬੁਗਲਿਆ ਭੱਜ ਗਿਆ, ਦੇਖੀ ਤੇਰੇ ਮੁੱਕੀ ਕਿੱਦਾਂ ਪਰਦੀ ਭੈਣ ਮਰਾਉਣਿਆ।
ਪਾੜ ਬਾਵਾ ਦਾ ਛਡਾ ਇੱਥੇ, ਬਾਵਾ ਪਾੜ ਦੇ। ਹਾਂ, ਕੱਢ ਬਾਵਾ ਦੋਵੇਂ।
ਬਾਹਾਂ ਛਡਾ, ਪੰਪ ਮਾਰ, ਪੰਪ ਮਾਰ।
ਹਾਂ, ਇੱਦਾਂ ਇੱਦਾਂ, ਚੱਲ ਚੱਲ ਚੱਲ।
ਕੋਈ ਨਹੀਂ, ਕੋਈ ਨਹੀਂ। ਜੇ ਨਾ ਭੱਜ ਗਿਆ ਬੁਗਲਿਆ, ਸੋਟੀ ਫੜਾ ਮੇਰੇ ਵੱਲ, ਫੜਾ
ਲੈ ਜਾਣਾ ਖਿੱਚ ਕੇ। ਹਾਂ ਹਾਂ, ਭੱਜ ਕੇ ਬਾਹਰ।
ਹੋ ਗਏ, ਭਜਾ ਲਿਆ, ਭਜਾ ਲਿਆ।
ਓ ਭਰਾ, ਡਰ ਤਾਂ ਲੱਗਦਾ ਰਹਿੰਦਾ ਇਸ।
ਡਰ ਕੀ ਲੱਗਦਾ? ਚੰਗਾ ਭਲਾ ਫੜਿਆ ਬੰਦਾ। ਸਹਿਜ, ਥਾਪੀਆਂ ਹੋ ਜਾਣ। ਓਏ, ਐਕਸ਼ਨ ਕਿਹੜਾ ਕਰਦਾ ਨਾ। ਲੱਗ ਜਾ, ਲੱਗ ਜਾ। ਜੇ ਨਾ ਬੰਦਾ ਭੱਜ ਗਿਆ ਲਾਲੇ, ਸੋਟੀ ਇਹਦੇ ਦੁਆਲੇ ਲੈ ਕੇ ਹੋ ਜਾ। ਭੱਜਿਆ, ਭੱਜਿਆ ਇਹਨੂੰ, ਸਿੱਧਾ ਭੱਜਿਆ ਢੇਰੀਆਂ ਵੱਲ ਨੂੰ। ਫਟੇ ਮੂੰਹ। ਸ਼ਾਬਾਸ਼, ਸ਼ਾਬਾਸ਼। ਭਾਜੀ, ਡਾਂਗ ਡਾਂਗ ਹੀ ਰੱਖ ਇਹਨਾਂ ਤੇ।
ਗੁਰੀ ਓਏ, ਓ ਗੁਰੀ। ਚੱਲ, ਚੱਲ। ਹਾਂ, ਤੁਰਿਆ ਚੱਲ, ਤੁਰਿਆ ਚੱਲ। ਚੱਲ, ਭੱਜ, ਭੱਜ।
ਧੱਕਾ ਮਾਰ, ਧੱਕਾ ਮਾਰ ਕੇ।
ਲੱਤਾਂ ਬਚਾ ਕੇ।
ਚੱਲ, ਚੱਲ। ਸ਼ਾਬਾਸ਼। ਥਾਪੀਆਂ। ਥਾਪੀ। ਐ, ਐ। ਸ਼ਾਬਾਸ਼, ਬਹੁਤ ਵਧੀਆ। Very good.
ਪਾਣੀ ਇੱਕ ਜਣਾ ਨਾ ਲੈ।
ਚੱਲ, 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 ਚੱਲ। ਓ ਗਿਆ ਈ। ਚੱਲ ਅਗਲਾ। ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼ ਪੁੱਤ, ਸ਼ਾਬਾਸ਼। ਚੱਲ, ਚੱਲ ਘੋਟੀ। ਭੱਜ ਅੱਗੇ ਵਾਂਗੂ। ਭੱਜ, ਭੱਜ, ਰੁਕਣਾ ਨੀ ਗਾ। ਭੱਜ। ਸ਼ਾਬਾਸ਼। ਮੂਹਰੇ ਕਿਉਂ ਆਂਦਾ? ਭੱਜ ਗਿਆ ਉਹ।
ਦੁਬਾਰਾ ਆ ਜਾ, ਦੁਬਾਰਾ। ਨਹੀਂ, ਉਹ ਮੂਹਰੇ ਆ ਗਿਆ, ਚੱਲ।
ਚੱਲ ਪੁੱਤ, ਆ ਜਾ, ਭੱਜਿਆ।
ਉਹਨੂੰ ਦੁਬਾਰਾ ਪਾ।
ਚੱਲ, ਚੱਲ।
ਪਰਾਂ ਹੋਇਆ ਤੂੰ। ਇਹਨੂੰ ਪਿਆ, ਇਹਨੂੰ ਪਿਆ।
ਚੱਲ, ਚੱਲ, ਪਾ, ਕੀ ਹੋ ਗਿਆ?
ਵੀ ਲੱਗ, ਲੱਤੀ ਲੱਗ।
ਲੱਤੀ ਲੱਗਣਾ, ਹੱਥ ਲਾ ਦੇ, ਲਾ ਦੇ। ਹਾਂ, ਹਾਂ, ਚੱਲ, ਚੱਲ, ਚੱਲ।
ਚੱਲ ਭੱਜ ਗਿਆ ਤੂੰ, ਭੱਜ ਆ। ਸ਼ਾਬਾਸ਼। ਆ ਵੇ ਹੈਗਾ ਜੋਤਾ, ਸਾਡੀ ਕੈਂਪ ਦੀ ਸ਼ਾਨ। ਸ਼ਾਬਾਸ਼ ਜੋਤੇ ਪੁੱਤ।
ਇਹ ਮਾਰ ਕੇ ਉਧਰ ਥਾਪੀਆਂ ਮਾਰਦਾ ਵਾ।
ਵੇਖ ਜੋਤੇ ਦਾ ਸਟਾਈਲ ਕਬੱਡੀ ਪਾਉਣ ਦਾ। ਵੇਖ ਸਟਾਈਲ ਵੇਖ ਭਾਜੀ ਇਹਦਾ।
ਚੱਲ, ਚੱਲ ਗੁਰੀ।
ਸ਼ਾਬਾਸ਼, ਬਹੁਤ ਵਧੀਆ। ਭੱਜ ਆ, ਭੱਜ ਆ, ਰੁਕਣਾ ਨੀ ਗਾ।
ਓ ਬਾਹਰ ਲੈ ਕੇ ਉਧਰ।
ਕਹਿੰਦੇ ਅੱਜ ਦੇ ਮੈਚ ਦੀ ਫਾਈਨਲ ਤੇ ਲਾਸਟ ਕਬੱਡੀ ਆ ਮੇਰੇ ਵੀਰਿਓ। ਜਿੱਤ ਹਾਰ ਵਾਲੀ ਕਬੱਡੀ ਪਾ ਤੀ ਆ ਸਹਿਜ ਨੇ। Very good Sahaj, very good. ਓ, ਓ, ਚੱਲ, ਚੱਲ, ਚੱਲ। ਕਹਿੰਦੇ ਡਬਲ ਪਾਉਣ ਦੇ ਅੱਜ ਡਬਲ। ਕਹਿੰਦੇ ਮੈਚ ਗਿਆ ਸੀ ਅੜ ਤੇ ਡਬਲ ਕਬੱਡੀਆਂ ਪਾਉਂਦੇ, ਲੱਤਾਂ ਬਚਾਉਣੀਆਂ ਵਾ। ਬੁਗਲਾ ਵੇ, ਬੁਗਲੇ ਨੂੰ ਟੈਨਸ਼ਨ ਪੈਂਦੀ ਜਦੋਂ ਕਬੱਡੀ ਤੇ ਆਉਂਦਾ।
ਛੱਡੀ ਬੁਗਲਾ, ਛੱਡੀ।
ਲਾ ਕੇ ਮਾਰ ਧੌਣ, ਧੱਕਾ ਮਾਰ, ਜਿੱਦਾਂ ਭਾਜੀ ਨੇ ਦੱਸਿਆ ਸੀ, ਹੱਥ ਨਾਲ ਲਾ। ਭੱਜ ਆ ਭੱਜ। ਚੱਲ, ਕਿੱਦਾਂ ਕਰਨੀ ਹੁਣ? ਬੁਗਲੇ ਤੂੰ ਕਿ ਅੱਜ ਨਹੀਂ।
ਆ ਜਾ ਫਿਰ, ਮੈਂ ਵੀ ਕੱਲਾ ਹੀ ਆ, ਤੂੰ ਵੀ ਕੱਲਾ ਹੀ ਆ।
ਤੁਸੀਂ ਇੱਥੇ ਬੈਠੇ ਰਹਿੰਦੇ, ਮੈਨੂੰ ਦੇਖ ਕੇ ਦੌੜਦੇ ਆ, ਉੱਥੋਂ ਆ ਗਿਆ ਭਾਜੀ, ਹੈ ਨਾ। ਕੱਲ੍ਹ ਤੋਂ ਜਿਹੜਾ ਇੱਥੇ ਬੈਠਾ ਦੇਖਿਆ, ਉਹ ਘਰ ਨੂੰ ਜਾਊਗਾ, ਉਹਦੀ ਗੈਰ ਹਾਜ਼ਰੀ ਆ।
ਜਾਂ ਚੱਪਲਾਂ 10।
ਨਹੀਂ, ਨਹੀਂ, ਆਪਾਂ ਗੈਰ ਹਾਜ਼ਰੀ ਲਾ ਦੇਣੀ।
ਨਾਲੇ ਉੱਠ ਕੇ ਆਉਣ।
ਛੁੱਟੀ ਲਿਖ ਦੇਣੀ। ਜਿਹੜਾ ਆਣ ਕੇ 5:15 ਦੌੜ ਦੂੜ ਤੁਸੀਂ ਲਾਓ ਤੇ ਆਪਣੀ ਮਿਹਨਤ ਕਰੀਏ। ਇੱਥੇ ਆਣ ਕੇ 5:30 ਤੋਂ ਬਾਅਦ ਚ ਦੌੜਦੇ ਤੁਸੀਂ।
ਫਿਰ ਉਹੀ 6:30 ਜਾਣਾ, 6 ਵਜੇ ਜਾਣਾ ਵਾ ਕਿਸੇ ਨੇ।
ਵਾਰਮ ਅਪ ਹੋਇਆ ਕਰੋ ਨਾ ਭਾਜੀ ਦੇ ਆਉਂਦਿਆਂ ਨੂੰ।
ਸੁਣ ਲਿਆ?
ਆ ਸਹਿਜ ਭਾਜੀ ਲਾਉਂਦਾ ਮਗਰ ਬੰਦਿਆਂ ਨੂੰ ਸਾਰਿਆਂ ਨੂੰ।
ਇੱਕ ਮੈਂ ਕੋਈ ਨਹੀਂ ਦੇਖਣਾ, 5:15 ਤੱਕ ਸਾਰੇ ਗਰਾਊਂਡ 'ਚ ਵਿਹਲੇ ਚਾਹੀਦੇ ਆ। ਤੁਰੇ ਆਉਂਦੇ ਉਹਨਾਂ ਨੇ 6:30 ਵਜੇ ਆਏ ਨੂੰ। ਜਿਹੜਾ ਆ ਗਿਆ ਲੇਟ ਆਇਆ ਮੇਰੇ ਤੋਂ ਵੀ ਬਾਅਦ ਚ ਉਹਦੀ ਗੈਰ ਹਾਜ਼ਰੀ ਆ। ਓਏ ਲਾਲੇ ਸੁਣ ਲਾ, ਆਪਾਂ ਕਿਸੇ ਦਾ ਨਹੀਂ ਇਹ 'ਚ ਕੋਈ ਨਹੀਂ, ਕਿਉਂਕਿ ਦੇਣਾ ਬਦਾਮ।
ਠੀਕ ਆ ਭਾਈ, ਕੋਈ ਗੱਲ ਨਹੀਂ ਭਾਈ।
ਮੇਰੇ ਤੋਂ ਆਓ ਭਾਵੇਂ ਮੇਰੇ ਵੱਲੋਂ 5 ਮਿੰਟ ਪਹਿਲੋਂ ਆ ਜਾਓ, ਮੇਰੇ ਆਉਂਦਿਆਂ ਤੇ ਭਾਵੇਂ 10 ਮਿੰਟ। ਮੈਂ 5:15 ਆ ਗਿਆ, 5:15 ਹੀ ਮੈਂ ਗਿਣਨਾ, ਮੈਂ ਵੀ 5:15 ਆਉਣਾ ਵਾ।
ਠੀਕ ਆ, ਲੱਗ ਗਈ ਸਮਝ?
ਸੁਣ ਲਿਆ?
ਹਾਂਜੀ।
ਗੈਰ ਹਾਜ਼ਰੀ ਉਹਦੇ ਮਰ ਜਾਣੇ ਆ ਜੋ ਦਿੰਨੇ। ਹੁਣ ਬਦਾਮ ਦੇ ਥਾਂ ਤੇ ਹੋਰ ਕੁਛ ਵਧੀਆ ਕਰਾਂਗੇ ਅਸੀਂ ਆ ਮਹੀਨੇ ਦਾ। ਸੁਣ ਲਓ ਸਾਰੇ ਜਿੰਨੇ ਆਉਣਗੇ
ਭਾਜੀ ਇੱਕ ਕਹਿ ਦਿਓ ਹੁਣ ਆਪਾਂ ਵੱਡੇ ਮੁੰਡਿਆਂ ਦਾ ਕਰਾਉਣਾ ਹੁਣ ਅਗਲੇ ਮਹੀਨੇ।
ਆ ਅਗਲੇ ਮਹੀਨੇ 7 ਤਰੀਕ ਦੇ ਵਿੱਚ ਇੱਕ ਐਤਵਾਰ ਰੱਖ ਕੇ ਨਾ ਬੰਦੇ ਦਾ ਵੱਡੇ ਤੁਸੀਂ ਜਿੱਦਾਂ ਤੁਸੀਂ ਸਾਰੇ
ਲਾਲੇ ਤਕੜੇ ਹੋ ਜਾਓ,
ਜਦੋਂ ਐਤਵਾਰ ਹੋਇਆ ਭਾਈ ਉਹਦੇ।
ਐਤਵਾਰੀ ਅਗਲੇ ਮਹੀਨੇ ਜਿੱਦਾਂ 7 ਮਹੀਨੇ ਬਾਅਦ ਤੁਹਾਡਾ ਰੱਖਣਾ ਕੰਪੀਟੀਸ਼ਨ, ਠੀਕ ਹੈ?
ਮਹੀਨੇ ਬਾਅਦ
ਜੋ ਵੀ ਹੋਇਆ ਉਹ ਚ ਜਿਹੜਾ ਬੈਸਟ ਸੈਕਿੰਡ ਤਿੰਨ ਬੰਦੇ ਕੱਢਣੇ ਆ।
ਕੱਪ ਲਿਆਵਾਂਗੇ ਭਾਈ, ਕੱਪ ਰੱਖਾਂਗੇ ਵੱਡੇ,
ਕੱਪ ਦੇਣਾ ਉਹ ਕੱਪ ਵੱਡੇ, ਠੀਕ ਹੈ?
ਫੋਟੋ ਵਾਲਾ
ਫੋਟੋ ਉਹਦੀ ਫੋਟੋ ਪਰ ਬਾਅਦ ਚ ਲੱਗਣੀ ਉਹਦੀ ਵੀ।
ਫੋਟੋ ਲਵਾ ਦਾਂਗੇ।
ਹੁਣ ਕੀ ਪਤਾ ਫਾਸਟ ਕਿੰਨੇ ਆਉਣਾ, ਸੈਕਿੰਡ ਕਿੰਨੇ।
ਆਉਣ ਵਾਲਾ ਤਾਂ ਬਣੇ ਬੰਦਾ।
ਟਾਈਮਿੰਗ ਵੀ ਦੇਖਣੀ ਵੀ ਕਿਹੜਾ ਟਾਈਮ ਆ, ਟਾਈਮ ਨੋਟ ਹੁੰਦਾ ਵਾ।
ਹਾਂ,
ਉਧਰ ਗੁਰੀ ਨੇ 15 ਮਿੰਟਾਂ ਚ ਕੱਢਿਆ।
ਅਮਨ ਤੂੰ ਤਾਂ ਜਿੱਤ ਆ ਭਾਈ, ਅਮਨ ਭਾਜੀ ਨੇ
ਕਿੱਥੇ ਗੁਰੀ? ਇਹ ਪਹਿਲੇ ਨੰਬਰ ਤੇ 15, ਦੂਜਾ ਹੀ 15:27 ਤੇ ਕਿਹੜਾ ਸੀ ਦੂਜਾ?
28 ਤੇ
ਆ 29 ਤੇ,
ਉਹਦਾ ਆ ਰਿਹਾ ਜੀ।
26 ਤੇ ਹੀ ਨਹੀਂ ਭਾਜੀ ਦੂਜਾ।
26 ਤੇ ਸੀ, ਹਾਂ, ਤੇ ਆ 28 ਤੇ।
ਹਾਂ, 26 ਤੇ, ਇਹ 28 ਤੇ
2-2 ਸਕਿੰਟ ਦਾ ਹੀ ਫਰਕ ਸੀਗਾ ਇਹਨਾਂ ਦਾ।
ਇੰਨਾ ਫਰਕ। ਹਾਂ, ਠੀਕ ਹੈ ਨਾ?
ਬੁਗਲੇ ਬਾਕੀ ਕੱਲ ਨੂੰ ਸੜਕ ਤੇ ਭੱਜਦਾ ਸੀ, ਪੱਕੇ ਦੇ ਨੰਗੇ ਪੈਰੀ ਨਹੀਂ ਭੱਜੀਦਾ ਹੁੰਦਾ ਕਦੇ ਵੀ, ਠੀਕ ਆ?
ਠੀਕ ਹੈ, ਬੂਟ ਪਾ ਕੇ ਆਓ ਆਪਦੇ।
ਫੇਰ ਕਹਿੰਦੇ ਸਾਡੀਆਂ ਲੱਤਾਂ ਦੁਖਦੇ ਆ, ਗਿੱਟੇ ਦੁਖਦੇ ਆ, ਤਾਂਹੀਓ ਦੁਖਦੇ ਆ।
ਹਾਂ,
ਪੱਕੇ ਦੇ ਤਾਂ ਉਦਾਂ ਬੂਟ ਪਾ ਕੇ ਵੀ ਨਹੀਂ ਭੱਜੀਦਾ,
ਉਹ ਦੇ ਲਾ ਦੋ ਚੀਜ਼ਾਂ ਇੱਥੇ ਬਿਮਾਰ ਹੋਣ ਦੇ ਬਾਵਜੂਦ ਪਹਿਲੇ ਨੰਬਰ ਤੇ ਵੀ ਤੇ ਬਦਾਮ ਵੀ ਸਾਰੀ ਮਿਹਨਤ ਲੈ ਕੇ ਗਿਆ ਮਹੀਨੇ ਦੀ ਪੂਰੀ ਮਿਹਨਤ।
ਮਿਹਨਤ ਨਾਲ ਲੈ ਕੇ ਗਿਆ।
ਠੀਕ ਹੈ?
ਹਾਂ, ਤੂੰ ਕੀ ਕਹਿੰਦਾ ਸੀ ਦੱਸ ਹੁਣ?
ਕਰ ਦਿੰਦੇ ਫਿਰ ਐਕਸਟਰਾ।
ਮੈਂ ਕਿਹਾ ਜੀ ਅਮਨ ਭਾਜੀ ਨੇ ਜਿੱਤ ਵੀ ਜਾਣਾ।
ਅਮਨ ਕੀ ਕਹਿੰਦਾ ਸੀ? ਅਮਨ ਭਾਜੀ ਨੇ ਨਹੀਂ ਜਿੱਤਣਾ ਗਾ, ਮੈਂ ਨਹੀਂ ਖੇਡਣਾ, ਮੈਂ ਤੁਹਾਨੂੰ ਤੁਹਾਡੇ ਲਈ ਆ ਆਪਾਂ ਹਾਜ਼ਰ ਹਾਂ।
ਫਿਰ ਅਗਲੇ ਮਹੀਨੇ ਮਹੀਨਾ ਛੱਡ ਕੇ ਅਗਲੇ ਮਹੀਨੇ ਫਿਰ ਤੁਹਾਡਾ ਛੋਟਿਆਂ ਦਾ, ਠੀਕ ਹੈ ਸਹਿਜ?
ਪਤਾ ਕੋਈ ਵੀ ਨਹੀਂ, ਪਤਾ ਕੋਈ ਵੀ ਨਹੀਂ, ਮੈਂ ਤਿੰਨੇ ਸ਼ੀਲਡਾਂ ਹੀ ਲੈ ਜਾਵਾਂ, ਪਤਾ ਕੋਈ ਨਹੀਂ ਮੇਰਾ, ਮੈਂ ਚੋਰੀ ਮਿਹਨਤ ਹੀ ਲਾਉਣਾ ਵਾ।
ਤੁਹਾਡਾ ਅਗਲੇ ਮਹੀਨੇ ਜਿਹੜੇ ਗਰਾਊਂਡ ਤੇ ਆਉਂਦੇ ਉਹ ਹੀ ਆ, ਘਰੇ ਬੈਠਿਆਂ ਦਾ ਕੰਪੀਟੀਸ਼ਨ ਨਹੀਂ ਕੋਈ। ਇੱਥੇ ਮਿਹਨਤ ਲਾਊਗਾ ਪੂਰਾ ਮਹੀਨਾ, ਉਹਦਾ ਕੰਪੀਟੀਸ਼ਨ ਆ। ਬਾਹਰੋਂ ਆਣ ਕੇ ਜਿੱਦਾਂ ਕੱਲ ਆ ਮੁੰਡਾ ਆਇਆ ਸੀ, ਇਹਦਾ ਨਹੀਂ ਮੰਨਣਾ ਇਹ।
ਆਪਣੇ ਪਲੇਅਰ ਜਿਹੜੇ ਆ
ਪਲੇਅਰ ਆ ਇੱਥੇ ਗਰਾਊਂਡ 'ਚ ਗਰਾਊਂਡ ਦਿਆਂ ਦਾ ਹੋਣਾ,
ਨਹੀਂ, ਜਿਹੜੇ ਹੁਣ ਪਿੰਡੋਂ ਨਹੀਂ ਆਉਂਦੇ,
ਉਹਨਾਂ ਦਾ ਨਹੀਂ। ਭਾਵੇਂ ਹੁਣ ਹੈਪੀ ਹੁਣੇ ਆ ਜਾਣ, ਹੈਪੀ ਹੁਣੇ ਸੁਣ ਲੈਣਾ, ਇੰਦਰ ਮੋਹਨ ਆ, ਕੋਈ ਵੀ ਸੁਣ ਲੈ, ਜਿਹੜਾ ਆਊਗਾ ਉਹਦਾ ਲੱਗਣਾ ਕੰਪੀਟੀਸ਼ਨ ਤੇ ਨੇ।
ਜਿਹੜਾ ਇੱਕ ਮਹੀਨਾ ਪੂਰਾ ਲਗਾਤਾਰ ਮਿਹਨਤ ਕਰੂਗਾ।
ਹਾਂ,
ਕੋਈ ਨਾ ਮਜਬੂਰੀ ਪੈ ਜਾਂਦੀ ਆ, 2-3 ਛੁੱਟੀਆਂ ਹੋ ਜਾਂਦੀਆਂ, ਘਰੇ ਕੋਈ ਪੈ ਜਾਂਦੀ ਆ ਪ੍ਰੋਬਲਮ, ਕੋਈ ਚੱਕਰ ਨੀਗਾ।
ਦੋ ਤਿੰਨ ਚਾਰ ਛੁੱਟੀਆਂ ਕੋਈ ਗੱਲ ਨਹੀਂ। ਹਾਂ, ਇੰਦਰ ਮੋਹਨ ਨੂੰ ਪੈ ਜਾਂਦਾ ਜਿੱਦਾਂ ਇੰਦਰ ਮੋਹਨ, ਚਲੋ
ਹੁਣ ਜਿੱਦਾਂ ਮੁੰਡੇ ਭਾਜੀ ਆਉਂਦੇ ਨੇਗੇ,
ਆ ਉਹਦੀ ਮੰਮੀ ਨੂੰ।
ਹਾਂ,
ਆਹੋ, ਜਿਹੜੇ ਹੁਣ ਮੁੰਡੇ ਵਿਚਾਰੇ ਝੋਨੇ ਲਾਉਂਦੇ ਆ, ਉਹਨਾਂ ਹਜੇ ਚੱਲ ਮਜਬੂਰੀ ਆ ਉਹਨਾਂ ਦੀ।
ਉਹਨਾਂ ਦੇ ਮਜਬੂਰੀ ਆ ਹਜੇ,
ਆਹੋ, ਘਰ ਵੀ ਵੇਖਣਾ ਪੈਂਦਾ ਵਾ।
ਠੀਕ ਹੈ ਨਾ? ਉਹ 15-20 ਦਿਨ, 15 ਦਿਨ ਵੀ ਆ ਗਏ, ਆਪਾਂ ਉਹਨਾਂ ਲਵਾ ਦੇਣਾ, ਠੀਕ ਹੈ? ਸੁਣ ਲਓ ਮੁੰਡਿਆ, ਤੇ ਤੈਨੂੰ ਵੀ ਗੱਲ ਸੁਣ ਲਾ।
ਓਕੇ ਆ।
ਚਲੋ
ਆਹ 65 ਵਾਲੇ ਆ ਗੱਭਰੂ ਹਨਾ, ਆਹ 65 ਆ।
65 ਵਾਲਾ ਅੱਧਾ ਤੱਕ ਨਹੀਂ ਆਉਂਦਾ, ਤਿੰਨ ਆਏ ਨਹੀਂਗੇ।
ਠੀਕ ਆ, ਠੀਕ ਆ। ਬਿੱਲੇ ਦਾ ਨਹੀਂ ਆਉਂਦਾ ਨਾ 65 ਚ? ਠੀਕ ਆ, ਤਿੰਨ ਆ ਨਹੀਂ ਉਹ ਚੋਂ।
ਸਹਿਜ 65 ਵਾਲਾ ਹੀ ਆ।
ਆਹ ਵੇਖ ਲਓ ਜੀ ਸਾਡਾ 65 ਦੀ ਗੱਭਰੂ। ਕਿੰਨਾ ਵੇਟ ਆ? 65 ਕਿਲੋ ਭਾਜੀ?
60 ਕਿਲੋ।
ਆ 60 ਕਿਲੋ ਕਿਲੋ ਢਿੱਡ ਦਾ ਹੀ ਦੱਸਿਆ ਮੈਨੂੰ ਲੱਗਦਾ ਹੈਂ।
ਪੂਰੇ ਸਰੀਰ ਦਾ।
ਸਰੀਰ ਦਾ ਨਹੀਂ, 60 ਕਿਲੋ ਢਿੱਡ ਦਾ ਹੀ।
70 ਹੋਣਾ, 70 ਹੋਣਾ ਪੂਰੇ ਸਰੀਰ।
ਆਹ ਕਹਿੰਦੇ ਐਨਕਾਂ ਮਾਰੀਆਂ ਤੇਰੇ।
ਉਹ ਐਨਕਾਂ ਬਣ ਗਈਆਂ ਵੇ। ਰੁਕ ਜਾ, ਰੁਕ ਜਾ। ਆਹ ਵੇਖ ਲਓ ਜੀ, ਐਨਕਾਂ ਬਣ ਗਈਆਂ ਜੀ ਸਹਿਜ ਦੇ ਢਿੱਡ ਦੇ। ਮਿਸਟਰ ਐਨਕਾਂ ਵਾਲਾ ਉਹ ਵੇ।
ਮੈਂ ਬਣਾਈਆਂ। ਓਏ ਐਂ ਕਰ।
ਤੁਹਾਨੂੰ ਆ ਪੌੜੀ ਹਾਂ 35 ਜਾਂ 40, ਕਿਉਂ ਇਹ ਤਿੰਨ ਹੀ ਆ ਸੱਚ।
ਉੱਤੋਂ ਥੱਲੇ ਨੂੰ 35 ਗੇੜੇ। ਕਿੰਨੇ ਨਹੀਂ, ਸਾਰੇ ਕਿੰਨੇ ਰੱਖਣੇ ਸੈੱਟ?
ਪੰਜ ਰਨਿੰਗ ਤੋਂ ਬਗੈਰ ਪੰਜ ਰੱਖਾਂਗੇ।
ਪੰਜ ਰੱਖਣੇ ਰਨਿੰਗ ਤੋਂ ਬਿਨਾਂ, 6 ਹੋ ਗਏ।
ਹਾਂ
ਇੱਕ ਰਨਿੰਗ 6 ਹੋ ਗਏ ਹਨਾ।
ਪਾਟਿਆਂ ਦਾ ਕੰਮ
ਹਾਂ,
ਫੇਰ ਦੂਜੇ ਗਿਣਾ ਦਿਓ ਮੈਨੂੰ ਮਾੜੇ ਕੇ, ਫੇਰ ਮੈਂ ਐਕਸਟਰਾ ਮਿਹਨਤ ਕਰਨੀ ਸ਼ੁਰੂ ਕਰਨੀ ਆ।
ਕਿਉਂਕਿ ਇਹਦੇ ਵਿੱਚ ਆਪਾਂ ਪਹਿਲਾਂ ਮੈਂ ਦੱਸ
ਫੇਰ ਜਿੱਤ ਹੋਣਾ ਕੰਪੀਟੀਸ਼ਨ
ਲਾ ਲੈਣੇ ਫਿਰ ਲੈ ਲੈਣੇ ਦੰਦ ਹੀ।
ਦਿੰਦਾ, ਠੀਕ ਹੈ ਜੀ?
ਹੈ।
ਉਹ ਆ ਗਿਆ ਪੌੜੀਆਂ,
ਹਾਂਜੀ।
ਠੀਕ ਆ ਜੀ।
ਠੀਕ ਹੈ?
ਪੌੜੀਆਂ ਕਿੰਨੀਆਂ ਲਾਉਣੀਆਂ?
ਆਪਾਂ ਕਰਾਂਗੇ ਤਿੰਨ ਪੌੜੀਆਂ, ਚਾਰ ਹਨਾ, ਤੇ 40 ਕਰ ਦਾਂਗੇ,
ਚਾਰ ਪੌੜੀਆਂ।
40। ਚਲੋ ਇੱਕ ਦੀਆਂ 10 40।
ਠੀਕ ਹੈ? ਚੁੱਪ ਕਰ ਜਾ।
ਚਾਰ ਆ।
ਤੂੰ ਚੁੱਪ ਕਰ ਜਾ। 40 ਪੌੜੀਆਂ ਹੋ ਗਈਆਂ ਦੂਜੇ ਨੰਬਰ ਤੇ।
ਪਾਟੇ ਹੋ ਗਏ, ਫੋਟੋ 100 ਕੁ ਰੱਖਾਂਗੇ,
ਛਪਾਟੇ ਕਿੰਨੇ ਭਾਜੀ ਲਾਉਣੇ? 100। ਠੀਕ ਆ ਭਾਈ,
ਠੀਕ ਹੈ? ਬੈਠਕਾਂ ਰੱਖਾਂਗੇ 100, 81 ਕਰ ਦਾਂਗੇ,
ਠੀਕ ਆ ਭਾਜੀ। ਨਹੀਂ, 100 ਹੀ ਚੱਲਣ ਦੋ ਫਿਰ।
100 100 ਹੀ ਹੋਵੇਗਾ,
ਠੀਕ ਹੈ?
100 100 ਸਹੀ ਆ।
ਵਾਧਾ ਘਾਟਾ ਕੋਈ ਨਹੀਂ,
ਹਾਂ
ਜ਼ਬਾਨ ਵੀ ਨਿਕਲੇ ਮੜੀ, ਪਤਾ ਵੀ ਲੱਗੇ ਕੰਪੀਟੀਸ਼ਨ ਆ। ਉਹ ਕੀ ਫਾਇਦਾ ਜੇ ਬੰਦਾ ਨਾਰਮਲ ਜਿਹਾ ਜਿੱਤ ਕੇ ਤੇ ਗਾਂਹ ਜਾਵੇ, ਮਾੜਾ ਪਤਾ ਵੀ ਲੱਗੇ।
ਪਤਾ ਲੱਗੇ।
100 ਬੈਠਕ ਹੋ ਗਈ, 100 ਛਪਾਟਾ ਹੋ ਗਿਆ,
ਤਿੰਨ
ਯਾਰ ਅਸੀਂ ਤੈਨੂੰ ਕਾਹਤੋਂ ਦੱਸੀਏ? ਅਸੀਂ ਜੋ ਮਰਜ਼ੀ ਲਵਾਈਏ ਭਾਜੀ, ਇਦਾਂ ਨਹੀਂ ਦੱਸਣਾਗਾ ਭਾਜੀ, ਇਹ ਤਿਆਰੀ ਕਰ ਲਓ ਇਦਾਂ।
40 ਪੌੜੀਆਂ ਹੋ ਗਈਆਂ। ਤਿੰਨ ਹੋਰ
ਭਾਜੀ ਨਹੀਂ ਦੱਸਣਾ ਭਾਜੀ, ਇਦਾਂ ਤੇ ਤਿਆਰੀ ਕਰ ਲਓ।
ਦੋ ਰੱਖਣੀਆਂ ਵਿੱਚ ਇੱਕ
ਦੋ ਤੈਨੂੰ ਦੱਸਤੇ ਆ ਤੇ ਦੋ ਸਾਡੀ ਗੁਪਤ ਆ।
ਤਿੰਨ ਤੇ ਨਹੀਂ,
ਕਿਉਂ ਸਹਿਜ? ਸਹਿਜ ਪਹਿਲਾਂ ਹੀ ਪੁੱਛੀ ਜਾਂਦਾ ਵਾ ਸਾਰੇ ਕਿਹੜੇ ਲਾਉਣੇ ਆ। ਇਹ ਗੱਲ ਚੰਗੀ ਆ ਲਾਲੇ ਦੀ? ਦੱਸ, ਬੋਲ ਕੇ ਦੱਸ।
ਨਹੀਂ, ਏਦਾਂ ਤਾਂ ਮੈਂ ਫਸਟ ਆਇਆ ਰਹੂੰਗਾ।
ਅੱਜ ਹੀ ਹਵੇਲੀ ਸ਼ੁਰੂ ਕਰ ਦਿੰਦੇ ਸ਼ਾਮ ਨੂੰ ਐਕਸਟਰਾ ਮਿਹਨਤ।
ਇਹ ਨਾ ਵੀ ਮੱਝ ਦੇ ਬਾਲੇ ਕੱਢੀਆਂ ਹੀ ਵੇਲੀ ਹੈ।
ਏਦਾਂ ਭਾਈ ਖੜੇ ਹੋ ਕੇ ਦੂਜੇ
ਨਹੀਂ, ਅੱਗੇ ਮੈਂ ਕਰਦਾ
ਸਪਾੜੇ ਖੜੇ ਹੋ ਕੇ ਸਿੱਧਾ ਖੜਾ ਲੈਣਾ,
ਛਪਾਟੇ ਸਾਰੇ ਕਿੱਦਾਂ ਲਾਈਦੇ ਆ?
ਛਪਾਟੇ ਨਹੀਂ ਪਤਾ ਤੈਨੂੰ?
ਸਿੱਧਾ ਖੜਾ ਹੋਣਾ।
ਸਿੱਧਾ ਉੱਠਣਾ ਦਾ ਨੂੰ।
ਆ ਇੱਥੇ ਖੜਾ ਹੋ ਕੇ ਸਿੱਧਾ ਐਨ ਆ ਜੇ, ਏਦਾਂ ਨਹੀਂ ਬਿੱਲਿਆ।
ਏਦਾਂ।
ਛਪਾਟਾ ਲਾ ਆ ਵੇ, ਇਹ ਐਦਾਂ ਲੱਗਦਾ ਛਪਾਟਾ, ਇਹ ਐਦਾਂ, ਦੋ ਐਦਾਂ,
ਆ ਦੇ ਤਾਂ ਨੂੰ ਆ ਇੱਕ ਹੋਇਆ, ਦੋ,
100 ਛਪਾਟਾ ਕਿਤੇ ਲਾਗੇ ਨਹੀਂਗਾ।
ਏਦਾਂ ਵਾਲੇ ਕਿੰਨੇ ਨੇ?
ਨਹੀਂ ਨਹੀਂ,
ਇਹ ਇਦਾਂ। ਇਹ ਕਿਹੜਾ ਛਪਾਟਾ ਹੋਇਆ? ਲੈ ਤੂੰ ਲਾਦਾ ਦੋ ਡੰਡ ਲਾ ਕੇ, ਮੈਂ ਕਹਿੰਦਾ ਤੇ ਕੋ 20 ਵੀ ਨਹੀਂ ਵੱਜਣੇ। ਸਹਿਜ ਕਹਿੰਦਾ ਮੇਰੇ ਨਾਲ ਲਾਉਂਗਾ ਛਪਾਟੇ 2 200।
ਉਹ ਗੱਲ ਸੁਣ ਲਓ ਮੇਰੀ, ਆਪਾਂ ਸਾਰਿਆਂ ਨੂੰ ਕਹਿੰਦੇ ਆਪਦੀ ਐਕਸਟਰਾ ਮਿਹਨਤ ਕਰਿਓ ਕੰਪੀਟੀਸ਼ਨ ਲੜਨਾ ਦਾ, ਕਿਉਂਕਿ ਜੇ ਇੱਥੇ ਕਰਾਉਣੀ ਹੀ ਕਰਾਉਣੀ ਆ।
ਹੂੰ ਇੱਥੇ ਤਾਂ ਭਾਜੀ ਨੇ ਕਰਾਉਣੀ ਹੀ ਕਰਾਉਣੀ ਆ
ਮੈਂ ਤਿੰਨ ਤਿੰਨ ਦੱਸਿਆ ਵੀ ਦੂਜਾ ਤਿੰਨ ਕੱਢਣੇ,
ਤਿੰਨ ਤੁਹਾਨੂੰ ਦੱਸਦੇ ਆ ਤੇ ਦੋ ਪਤਾ ਨਹੀਂ ਕਿਹੜੇ ਨਿਕਲਣ।
ਜਿੱਤਣ ਲਈ ਕੰਪੀ
ਤਿੰਨ ਕੱਢਣੇ ਮੈਂ ਬਸ, ਫਸਟ ਸੈਕਿੰਡ ਥਰਡ ਕੱਪ ਦਵਾਂਗੇ, ਵਧੀਆ ਤਰ੍ਹਾਂ ਕਰਾਂਗੇ, ਠੀਕ ਆ? ਉਹ ਜਿਹੜੇ ਦੂਜੇ ਆ, ਉਹ ਜਿਹੜਾ ਐਕਸਟਰਾ ਆ, ਜਿਹੜੇ ਗਰਾਊਂਡ ਮਿਹਨਤ ਲਾਉਂਦੇ, ਉਹਦਾ ਵੱਖਰਾ ਹੀ ਨਿਕਲਣਾ,
ਕੱਪ ਸਪੈਸ਼ਲ ਮੈਂ ਬਾਨੇ ਦੇ ਦੇਣੇ ਆ ਬੰਗਲੌਰ ਹੀਰਿਆਂ ਵਾਲੇ।
ਠੀਕ ਆ?
ਡਾਇਮੰਡ।
ਇਹ ਦੱਸ ਦੋ ਭਾਈ, ਉਹ ਵੀ ਦੋ ਫੇਕ ਹੀ ਆ।
ਆ ਗਿਆ, ਚਪਲ ਬਣਦੀ ਅੱਜ।
ਭਾਈ ਚੱਪਲ ਦੇ ਦੇ।
ਤੂੰ ਕਹ ਜਾਂ ਚਪਲ ਖਾ ਲਾ ਤੇ ਜਾਂ ਐਬਸੈਂਟ ਲਵਾ ਲਾ।
ਆਹੋ, ਇੱਕ ਕੰਮ ਆ।
ਇੱਕ ਕੰਮ ਆ, ਹਾਏ ਹਾਏ।
ਸਾਰੇ ਪਾ ਕੇ ਆਏ ਆ।
ਪਾਓ ਕਿੱਟਾਂ ਸਾਰੇ ਪਾਓ, ਪਾਓ ਸਾਰੇ ਕਿੱਟਾਂ ਪਾਓ।
ਫੋਟੋ ਕਰੋ ਕਿੱਟ।
ਓਏ ਆ ਜਾ ਕੋਟੀ, ਫੋਟੋ ਖਿੱਚੀਏ। ਸਾਰੇ ਸਾਰੇ ਕਿੱਟਾਂ ਪਾਓ ਤੇ ਇਹਨੂੰ ਵਿੱਚ ਖੜਾ ਵੇਖੋ ਕਿੱਦਾਂ ਦਾ ਲੱਗਦਾ ਬੰਦਾ ਇਹ।
ਤਾਂ ਹੀ ਚੱਪਲ ਪੈਣੀ ਆ।
ਤਾਂ ਹੀ ਚਪਲ ਪੈਣੀ ਤੇਰੇ।
ਹੈਂ? ਚੱਲ ਥੱਲੇ ਨੂੰ ਹੋ।
ਥੱਲੇ ਹੋ ਮੜਾ।
ਚੱਪਲ ਮੈਂ ਨਹੀਂ ਮਾਰਨੀ ਤੇਰੇ।
ਗੁਰੀ ਕਿੱਥੇ ਗੁਰੀ?
ਖਾਣੀਆਂ ਨੀ ਪੈਣੀਆਂ ਕੋਕੋ।
ਕੋਟੀ ਨੂੰ ਫੜਾ, ਕੋਟੀ ਆ ਜਾ।
ਓ ਕੋਟੀ ਅਗਲਾ।
ਆ ਜਾ, ਚਪਲ ਮਾਰ ਆ ਜਾ। ਵੇਖੀ ਹੁਣ ਤੂੰ ਮਾਰੂਗਾ ਚਪਲ ਇਹਦੇ।
ਮਜ਼ਾ ਹੀ ਆ ਗਿਆ,
ਆਏ
ਕੋਈ ਨਾ ਕੋਈ ਨਾ।
ਮਜ਼ਾ ਹੀ ਆ ਗਿਆ।
ਕੱਲ ਨੂੰ ਵਰਦੀ ਪਾ ਕੇ ਆਉਂਗਾ।
ਹਾਂ, ਉਹ ਅੱਜ ਯਾਰ ਜਲਦੀ ਜਲਦੀ, ਫਿਰ ਚਾਹ ਵੀ ਬਾਅਦ ਚੋਂ ਲੈ ਕੇ ਆਂਦੀ
ਅੱਜ ਕੀ ਗੱਲ ਸੀ, ਕਾਹਤੋਂ ਨਹੀਂ ਪਾ ਕੇ ਆ?
ਕੋਟੀ ਗੱਲ ਸੁਣ ਲੈ ਮੇਰੀ, ਪਟਾਕਾ ਪੈਣਾ ਚਾਹੀਦਾ ਵਾ, ਜੇ ਨਾ ਪਿਆ ਹੈ ਨਾ ਤੇ ਤੇਰੇ ਮੈਂ ਛੱਡਣੀ ਆ।
ਚਾਹ।
ਸਿੱਧਾ ਹੋ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ।
ਥੱਲੇ ਕਰ ਲੈ ਇਹਨੂੰ ਚੰਗੀ ਤਰ੍ਹਾਂ।
ਇਹ ਚੱਲ ਬੰਨੇ ਹੋ ਜਾ ਸਾਰੇ,
ਓਏ ਪਰ
ਭਾਈ ਉਹ ਦਿਨ ਨੇ ਮੇਰੇ ਮਾਰੀ।
ਬੰਨੇ ਹੋ ਜਾ। ਨਹੀਂ ਵੱਜੀ,
ਨਾ
ਨਹੀਂ ਵੱਜੀ।
ਨਹੀਂ ਵੱਜੀ।
ਭੈਣ ਚੋ
ਹੁਣ ਮਾਰੇ ਤੇ।
ਉਹ ਆਪ ਹੀ ਕਹਿੰਦਾ ਨਹੀਂ ਨਹੀਂ।
ਭਾਈ ਇੱਧਰ ਦੀ ਚੱਪਲ ਦਿਓ।
ਪਟਾਕਾ ਨਹੀਂ ਪਿਆ, ਹੁਣ ਵੇਖੀ ਪਟਾਕਾ ਪੈਂਦਾ।
ਹੁਣ ਇਹ ਕਦੋਂ, ਇਹਦੇ ਕਦੋਂ ਮਾਰ ਲੱਗਾ?
ਇਹ ਬਾਜੀ ਦੁਬਾਰਾ ਵੱਜਣੀ ਆ।
ਤੇਰੇ ਦੁਬਾਰੇ ਵੱਜਣੀ ਆ।
ਮੇਰੇ ਦੁਬਾਰਾ ਵੱਜਣੀ ਆ।
ਆਹੋ
ਆਹੋ
ਹਾਂਜੀ।
ਤੂੰ ਹੁਣ
ਤੂੰ ਦੱਸਣ ਲੱਗਾ ਕਿੱਦਾਂ ਮਾਰੀ।
ਕੋਟੀ ਆ, ਚੱਪਲ ਫੜ, ਮੇਰੇ ਵਾਲੀ ਫੜ ਲੈ, ਰੁਕ ਜਾ। ਚੱਲ ਚੱਲ, ਤੂੰ ਆਪਦੀ ਦੇ, ਤੂੰ ਦੇ ਦੇ, ਚੱਲ ਚੱਲ
ਨਹੀਂ ਨਹੀਂ ਕੋਟੀ ਨਹੀਂ, ਬੁਗਲੇ ਨੂੰ ਫੜਾ ਹੁਣ, ਬੁਗਲੇ ਨੂੰ।
ਦੇ ਦੇ।
ਮਾੜੀ ਥੱਲੇ ਨੂੰ। ਭਾਈ ਇਹ ਕਿੱਦਾਂ ਬੰਨੀ? ਆ ਭਾਈ ਵੇਖ ਲਓ ਮੂਹਰੇ ਕਰ।
ਓਏ ਯਾਰ ਮੂੰਹ ਕਰ ਹੋਰ।
ਚੱਲ ਚੱਲ ਕੋਟੀ।
ਉਹ ਨਾ ਮੇਰੀ ਕਿੱਟ ਦੇ ਥੱਲੇ ਗੋਰੀ।
ਸਾਲਿਆ ਹੌਲੀ ਮਾਰਦੇ ਆ ਵੇ।
ਹਾਂ ਆ ਭਾਜੀ ਬਚਾ ਗਿਆ ਤੈਨੂੰ, ਵੇਖ ਲੈ।
ਆ ਕੇ ਹੋਣੀ ਚੰਗਾ।
ਭਾਜੀ ਦਾ
ਇਹ ਮੇਰਾ ਯਾਰ ਆ, ਜਾਨ ਆ ਸਾਡੀ।
ਠੀਕ ਆ।
ਚੱਲ ਛੱਡ ਦੇ।
ਅੱਜ ਛੱਡ ਦਿਓ, ਕੱਲ ਨੂੰ ਪਾ ਕੇ ਆਉਣੀ ਚੰਗਾ।
ਐਬਸੈਂਟ ਤਾਂ ਨਹੀਂ ਲਾਈ?
ਓਏ ਨਹੀਂ ਨਹੀਂ, ਮਾਰਨਾ ਨਹੀਂ, ਹੁਣ ਨਹੀਂ ਮਾਰਨਾ। ਚੱਲ ਕੋਈ ਨਾ, ਘਰੇ ਜਾ ਕੇ ਢਾਲ ਲਈ।
ਕੋਟੀ ਤੇ ਹੋ ਗਿਆ ਮਗਰ।
ਐਬਸੈਂਟ ਤਾਂ ਨਹੀਂ ਲਾਈ?
ਨਹੀਂ ਨਹੀਂ।
ਸੁਣ ਲਓ ਮੇਰੀ ਸਾਰੇ ਗੱਲ, ਉਹ ਸੁਣ ਲਓ ਮੇਰੀ ਸਾਰੇ ਗੱਲ, ਜਿਹਨੇ ਕਿੱਟ ਨਾ ਪਾਈ ਹੈ ਨਾ ਕੱਲ ਨੂੰ, ਉਹਦੀ ਐਬਸੈਂਟ ਆ।
ਓਏ ਕਿੱਟ ਪਰ ਫੋਟੋ ਖਿਚਾਉਣੀ ਆ। ਪਾਲਾ ਟੀ ਸ਼ਰਟ। ਓਏ ਓਏ ਮਾ ਪਾਲਾ ਟੀ।
ਤੀ thank you ਯਾਰ, ਚਬਲ ਤੋਂ ਬਚਾ ਲਿਆ।
ਕੀ ਵਾਲੇ ਕਹਿੰਦੇ ਮੈਨੂੰ ਬਾਰ ਬਾਰ ਚੱਕ ਲਈ ਮੇਰਾ ਪੋ
Thank you ਭਾਈ, thank you,
ਤੇ ਕਿ ਭਾਈ ਚਬਲ ਤੋਂ ਬਚਾ ਲਿਆ।
ਕੋਈ ਨਾ।
ਉੱਚੀ ਬੋਲ।
Thank you ਭਾਈ।
ਕਿਉਂ thank you ਕਾਹਤੋਂ, thank you ਕਾਹਤੋਂ ਕੀਤਾ?
Welcome welcome welcome. ਕੋਈ ਨਾ ਭਾਈ।
ਚਵਲ ਤੋਂ ਬਚਾ ਰਿਹਾ।
ਬਚਾ ਲਿਆ ਹੀ।
ਵੇ ਕੜਾ ਕੀਤਾ ਵਾ।
ਨਹੀਂ।
ਪ੍ਰਮੋਟਰ ਆ,
ਕੋਈ ਪ੍ਰਮੋਟਰ ਸਪੋਰਟਰ
ਕੋਈ ਸਪੋਰਟਰ ਆ, ਜਿਹਦੇ ਕੱਲ ਨੂੰ ਵਰਦੀ ਨਾ ਪਾਈ ਹੋਈ,
ਜਿਹਨੇ ਕੱਲ੍ਹ ਵਰਦੀ ਨਾ ਪਾਈ ਹੋਈ ਜੂਪੇ ਤੋਂ ਇਲਾਵਾ,
ਹਾਂ, ਤੇ ਚਬਲ ਕਿੱਦਾਂ ਫਿਰਨੀ?
ਚੱਪਲ
ਜਿੱਦਾਂ ਤੂੰ ਕਿ ਮੇਰੇ ਫਿਰਨ ਲੱਗੀ।
ਜਿੱਦਾਂ ਮੇਰੇ ਫਿਰਨ ਲੱਗੀ।
ਆ ਜਾਓ ਬਹਿ ਜਾਓ, ਤੁਹਾਡੀ ਫੋਟੋ ਕਰੀਏ।
ਆ ਜਾਓ।
ਆਹ ਦੇ ਕਿੰਨੇ ਵਧੀਆ ਲੱਗਦੇ ਸਾਰਿਆਂ ਦੇ ਡਰੈਸਾਂ ਪਾਈਆਂ, ਦੇਖ ਕਿੰਨੀ ਵਧੀਆ ਲੱਗਦੀ।
ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਤੇਰਾ ਦੋਸਤ ਕੈਟ ਲੈਗਾ ਗਰਾਊਂਡ ਚੋਂ ਆਇਆ ਨਹੀਂ।
ਸਾਰਿਆਂ ਨੂੰ, ਕਿਉਂਕਿ ਅੱਜ ਦੀ ਮਿਹਨਤ ਅਸੀਂ ਲੱਗਦੀ ਹੈ ਮੁੰਡਿਆਂ ਦੀ। ਤੇ ਸਾਡਾ ਸਕੂਲ ਦਾ ਟਾਈਮ ਹੋ ਗਿਆ ਵਾ, ਇਹਦਾ ਕਰਕੇ ਹੁਣ ਅਸੀਂ ਚੱਲੇ ਹਾਂ। ਤੇ ਬਹੁਤ ਬਹੁਤ ਧੰਨਵਾਦ। ਕੱਲ੍ਹ ਸਾਨੂੰ ਬਦਾਮ ਵੀ ਦਿੱਤੇ ਤੇ ਐਨ ਵੀਰਾਂ ਨੇ ਤੇ ਕਮਾਈ ਤੇ ਬਰਕਤਾਂ ਪਾਉਣ।
NRI ਵੀਰਾਂ ਨੇ ਸਾਰਿਆਂ ਨੇ ਤੇ ਕਮਾਈ 'ਚ ਬਰਕਤਾਂ ਪਾਉਣ, ਬਾਬਾ ਮਿਹਰ ਕਰੇ।
ਤੇ
ਹੁਣ ਅਸੀਂ ਚੱਲੇ ਆਂ ਘਰੇ।
ਹੁਣ ਅਸੀਂ ਚੱਲੇ ਘਰੇ।
ਸਕੂਲ ਦਾ ਹੋ ਗਿਆ ਟਾਈਮ।
ਸਕੂਲ ਦਾ ਹੋ ਗਿਆ ਟਾਈਮ।
ਸਾਰੇ ਸਾਡੀਆਂ ਵੀਡੀਓ ਵੇਖਿਆ ਕਰੋ ਇਦਾਂ ਹੀ।
ਸਾਰੇ ਸਾਡੀਆਂ ਵੀਡੀਓ ਵੇਖਿਆ ਕਰੋ ਇਦਾਂ ਹੀ ਤੇ ਜ਼ਿਆਦਾ ਜ਼ਿਆਦਾ ਫੋਲੋ ਕਰੋ ਐਂਡ ਕਰੋ ਐਂਡ ਸਬਸਕ੍ਰਾਈਬ ਕਰੋ।
ਹਾਂ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
Love you.
Love you.
Stay tuned.
Stay.
ਮਿਲਦੇ ਆਂ ਕੱਲ ਵਾਲੇ ਵਲੌਗ 'ਚ।
ਮਿਲਦੇ ਹਾਂ ਕੱਲ ਵਾਲੇ ਵਲੌਗ।